ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਪਹਿਲਾਂ ਵੀ ਬਹੁਤ ਸਖਤ ਕਾਰਵਾਈ ਕੀਤੀ ਗਈ ਹੈ ਡਰੱਗ ਫਰੰਟ ਦੇ ਉੱਤੇ ਔਰ ਇਸ ਸਾਲ ਦੇ ਵਿੱਚ ਅਸੀਂ 1190 ਕੇਸ ਦਰਜ ਕੀਤੇ ਆ 220 ਜਿਹੜੇ ਲੋਕ ਸਮੱਗਲਰ ਗ੍ਰਿਫਤਾਰ ਕੀਤੇ ਆ 258 ਕਿਲੋ 707 ਗ੍ਰਾਮ ਹਿਰੋਇਨ 30 ਕਿਜੀ OPM 325 ਕਿਲੋ ਤੋਂ ਵੀ ਵੱਧ ਨਾਰਕੋਟਿਕ ਪਾਊਡਰ ਤੇ 2.91 ਅਤੇ ਤਕਰੀਬਨ 3 ਕਰੋੜ ਡਰੱਗ ਮਨੀ ਤੇ 100 ਵਹੀਕਲਜ਼ ਦੇ ਕਰੀਬ ਅਸੀਂ ਰੇਡਾਂ ਕਨਫਿਸਕੇਟ ਕੀਤੀਆਂ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦੇ ਵਾਸਤੇ ਪੁਲਿਸ ਫੋਰਸ ਨੂੰ ਆਇਆ ਕਰਵਾਈ ਜਾਂਦੀ ਹੈ ਉਹਦੇ 'ਚ ਵੀ ਲਗਾਤਾਰ ਅਸੀਂ ਸਹਿਯੋਗ ਦੇ ਰਹੇ ਹਾਂ ਔਰ ਜਿ세 ਸੰਦੂ ਕਲੋਨੀ ਜਿਹੜਾ ਸਦਰ ਪੁਲਿਸ ਸਟੇਸ਼ਨ ਦਾ ਏਰੀਆ ਹੈ ਸਾਡੇ ਉਹਦੇ 'ਚ ਰਣਜੀਤ ਸਿੰਘ ਐਲੀਅਸ ਰਾਣਾ ਹੈਗਾ ਬੜਾ ਮਸ਼ਹੂਰ ਸਮੱਗਲਰ ਹੈ ਤੇ ਦੀ ਫੈਮਿਲੀ ਦੋਨੋਂ ਬੇਟੇ ਏਵਨ ਨੂੰ ਉਹ ਵੀ ਇਹ ਕੰਮ ਕਰਦੇ ਨੇ ਇਹ ਰਣਜੀਤ ਸਿੰਘ ਦੇ ਵਿੱਚ ਦੇ ਖਿਲਾਫ ਪੰਜ ਮੁਕਦਮੇ ਪਹਿਲਾਂ ਦਰਜ ਨੇ ਔਰ ਜੇ ਪਹਿਲਾ ਮੁਕਦਮਾ ਇਹਦਾ ਦੇਖੀਏ 3 5 2019 ਦਾ ਹੈ ਅਲੱਗ-ਅਲੱਗ ਥਾਣਿਆਂ ਚ ਹੈ ਸਦਰ ਹੈ اسلامਾਬਾਦ ਹੈ ਔਰ ਵਕਫਾ ਥਾਣੇ ਚ ਦੇ ਖਿਲਾਫ ਐਨਡੀਪੀਐਸ ਦੇ ਮੁਕਦਮੇ ਦਰਜ ਹੈ ਇੱਕ ਇਹਦਾ ਬੇਟਾ ਹਰਪ੍ਰੀਤ ਐਲੀਅਸ ਹਰਪ੍ਰਤਾਪ ਐਲੀਅਸ ਹੈਪੀ ਇਹਦੇ ਖਿਲਾਫ 7 ਐਫਆਈਆਰਾਂ ਦਰਜ ਨੇ ਹੁਣ ਜੇਲ੍ਹ ਚ ਹੈ ਇਸ ਟਾਈਮ ਇਦੇ ਖਿਲਾਫ ਵੀ 2018 ਤੋਂ ਹੀ ਐਨਡੀਪੀਐਸ ਦੇ ਲਗਾਤਾਰ ਮੁਕੱਦਮੇ ਨੇ ਚਾਏ ਹੋਏ ਐਨਟੀਐਫ ਮੁਹੱਲੀ ਹੋਵੇ ਚਾਹੇ ਲੋਕਲ ਥਾਣੇ ਹੋਣ ਔਰ ਈਵਨ ਪ੍ਰिजन ਐਕਟ ਦੇ ਵੀ ਪਰਚੇ ਦਰਜ ਆ ਜਿਹੜੇ ਜੇਲ੍ਹ ਦੇ ਵਿੱਚ ਵੀ ਇਹ ਗੜਬੜ ਕਰਦੇ ਰਹੇ ਆ ਔਰ ਗੁਰਪ੍ਰਤਾਪ ਜਿਹੜਾ ਦੂਸਰਾ ਲੜਕਾ ਹੈਗਾ ਉਹਦੇ ਖਿਲਾਫ 2 ਐਫਆਈਆਰਾਂ ਦਰਜ ਆ ਉਹ ਵੀ ਕੇਐਨਟੀਐਫ ਮੁਹੱਲੀ सदर ਦੇ ਵਿੱਚ ਉਹ ਵੀ ਸਾਰੀਆਂ ਐਨਡੀਪੀਐਸ ਹੀਰੋਇਨ ਨਾਲ ਰਿਲੇਟਡ ਐਫਆਈਆਰ ਨੇ ਇਹਨਾਂ ਦੀ ਨੂਨ ਜਿਹੜੀ ਪ੍ਰਿੰਟ ਆ ਹੈਗੀ ਆ ਸਰ ਪ੍ਰਤਾਪ ਦੀ ਵਾਈਫ ਉਹਦੇ ਖਿਲਾਫ ਵੀ ਰੀਸੈਂਟ ਪਰਚਾ ਇੱਕ ਦਰਜ ਹੋਇਆ 19925 ਨੂੰ ਉੱਚ ਵੀ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਤੇ ਡਰਗ ਮਨੀ ਰਿਕਵਰ ਕੀਤੀ ਗਈ ਸੀ ਸੋ ਮੈਂ ਸਮਝਦਾ ਕਿ ਇਹ ਬਹੁਤ ਕਲੀਅਰ ਮੈਸੇਜ ਹੈਗਾ ਕਿ ਜਿੱਥੇ ਵੀ ਇਲੀਗੈਲਿਟੀ ਹੁੰਦੀ ਹੈ ਜਾਂ ਡਰੱਗਸ ਦੇ ਨਾਲ ਜਾਂ ਇਸ ਤਰ੍ਹਾਂ ਦੀ ਇਲਗਾਟਰਨ ਮਨੀ ਨਾ ਆਪਾਂ ਕੋਈ ਚੀਜ਼ ਕਰਦੇ ਹਾਂ ਉਹਦਾ ਅੰਜਾਮ ਇਹੀ ਹੁੰਦਾ ਹੈ ਔਰ ਤੁਹਾਡੇ ਰਾਹੀ ਮੈਂ ਸਾਰੇ ਯੰਗਸਟਰ ਨੂੰ ਸਪੈਸ਼ਲੀ ਕਹਿਣਾ ਚਾਹੂੰਗਾ ਕਿ ਆਪਣੀ ਮਿਹਨਤ ਕਰਨ ਉਹਦੇ ਵਿੱਚ ਹੀ ਕਮਾਈ ਹੈ ਉਹਦੇ ਵਿੱਚ ਬਰਕਤ ਹੈ ਇਹੋ ਜੀਆਂ ਚੀਜ਼ਾਂ ਦਾ ਹਸ਼ਰ ਇਹੀ ਹੁੰਦਾ ਜੇ ਤੁਸੀਂ ਉਹੋ ਜੀ ਚੀਜ਼ ਕਰ ਲੋਗੇ ਤਾਂ ਕਾਨੂੰਨ ਵੀ ਤੁਹਾਡੇ ਨਾਲ ਉਹ ਕੈਚ ਅਪ ਕਰ ਜਾਂਦਾ ਔਰ ਉਹਦਾ ਅਲਟੀਮੇਟਲੀ ਹਰਜਾਨਾ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੂੰ ਹੀ ਭੁਗਤਣਾ ਪੈਂਦਾ